किए। क्या दशमेश पिता तेरी बात कहूँ जो तूने परोपकार किए। एक खालसा खालस पंथ सजा, जातों के भेद निकाल दिए। इस तेग के बेटे ने पकड़ कर तेग, काट दुखियों के जंजाल दिए। इस देश के लिए, इस वतन के लिए कई बाप दिया तो कई लाल दिए। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੰਨੀ ਆਪਾਂ ਵਡਿਆਈ ਕਰ ਲਈਏ, ਉਹ ਘੱਟ ਹੈ, ਕਿਉਂਕਿ ਉਹ ਹੈ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਇਕੇਲਾ। ਉਹਦੇ ਵਰਗਾ ਕੋਈ ਦੂਜਾ ਪ੍ਰਗਟ ਨਹੀਂ ਹੋਇਆ, ਜਿਹਨੇ ਇਹ ਕਿਹਾ ਹੋਵੇ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਬਾਦਸ਼ਾਹ ਦਰਵੇਸ਼ ਹੈ, ਉਹ ਕਲਗੀਆਂ ਵਾਲਾ ਹੈ, ਉਹ ਬਾਜਾਂ ਵਾਲਾ ਹੈ। ਨਾ ਉਹਦੇ ਵਰਗਾ ਕੋਈ ਹੋਇਆ ਹੈ ਤੇ ਨਾ ਕਿਸੇ ਨੇ ਹੋਣਾ ਹੈ। ਕਰਤਾਰ ਕੀ ਸੌਗੰਧ ਹੈ, ਵੈ ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ, ਉਹ ਕਮ ਹੈ। ਕਿ ਉਹਦੀ ਆਪਾਂ
ਬੋਲੇ ਸੋ ਨਿਹਾਲ।
ਕਿ ਕੋਈ ਯਤਨ ਕਰੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੈਂ ਜੀਵਨ ਬਿਆਨ ਕਰ ਲਵਾਂ, ਉਹਦੀ ਵਡਿਆਈ ਕਰ ਲਵਾਂ, ਕਿ ਜਿਹਦੇ ਹੱਥ ਬਾਜ ਸੀ ਤੇ ਥੱਲੇ ਘੋੜਾ ਸੀ, ਜਿਹਦੇ ਕੋਲ ਕੰਮ ਬਹੁਤ ਸੀ ਤੇ ਜੀਵਨ ਥੋੜਾ ਸੀ। 42 ਵਰ੍ਹਿਆਂ ਦੀ ਕੀ ਉਮਰ ਹੁੰਦੀ ਹੈ? ਪਰ 42 ਵਰ੍ਹਿਆਂ ਵਿੱਚ ਜਿਹੜੇ ਕੰਮ ਕਰ ਗਏ, ਰਹਿੰਦੀ ਦੁਨੀਆ ਤੱਕ ਯਾਦ ਕੀਤੇ ਜਾਣਗੇ। ਦੁਨਿਆਵੀ ਤੌਰ ਤੇ ਆਪਾਂ ਦਾਨ ਕਰਾਂਗੇ।